ਆਪਾਂ ਇੰਨੇ ਦੇਰ ਦੇ ਇੱਥੇ ਖੜੇ ਸੀ, ਇੱਕ ਗੇੜਾ ਕੱਢਣ ਹੀ ਜਾਣਾ, ਅਗਲਿਆਂ ਨੂੰ ਉੱਥੇ ਪਤਾ ਹੋਵੇ, ਪਰ ਸਾਡੇ ਵਿੱਚੋਂ ਕੋਈ ਵੀ ਬੰਦਾ ਕੋਈ ਸ਼ਰਾਰਤ ਨਹੀਂ ਕਰੂਗਾ, ਕਿਸੇ ਨੂੰ ਕੋਈ ਕਹੂਗਾ ਨਹੀਂ ਕੁਝ ਵੀ, ਜਿੰਨਾ ਚਿਰ ਕਿਸੇ ਨੂੰ ਕੋਈ ਕਿਹਾ ਨਹੀਂ ਜਾਂਦਾ ਨਾ ਕਿਸੇ ਨੂੰ ਕਿਸੇ ਨੇ ਕੋਈ ਆਪਣੇ ਤੌਰ ਤੇ ਗਾਲ ਕੱਢਣੀ ਹੈ, ਨਾ ਕਿਸੇ ਦੇ ਕੋਈ ਸੋਟੀ ਮਾਰਨੀ ਆ।
ਜੀ। ਠੀਕ ਹੈ ਜੀ।
ਸਿਰਫ ਅਜੇ ਉਹਨਾਂ ਨੂੰ ਇੱਕ ਗੇੜਾ ਕੱਢ ਕੇ ਪਤਾ ਲੱਗੇ ਕਿ ਲੋਕੀ ਲਾਮਬੰਦ ਹੋ ਗਏ।
ਕੋਈ ਨੁਮਾਇੰਦਾ ਸਦੋ ਸਾਡਾ, ਸਾਡੀ ਗੱਲ ਸੁਣੋ ਆ ਕੇ।
ਹਾਂਜੀ।
ਜੇ ਗੱਲ ਨਹੀਂ ਸੁਣਦੇ, ਧੁੱਪੇ ਖੜੇ ਸਦਾਈ ਥੋੜਾ ਲੋਕੀ।
ਬਾਬਾ ਜੀ, ਕੋਈ ਨੁਮਾਇੰਦਾ ਨਹੀਂ ਆਇਆ।
ਬਿਲਕੁਲ ਜੀ।
ਐਮਐਲਏ
ਅਸੀਂ ਕਮਰੇ ਤੇ ਹੈ ਨਹੀਂ, ਨਾਲੇ ਤੁਹਾਡਾ ਬੱਚਾ ਮਾਰਦਾ, ਨਾਲੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੁਸੀਂ ਸੋਚੋ ਇਸ ਗੱਲ ਨੂੰ, ਨਾ ਤੁਹਾਡੀ ਕੋਈ ਸੁਣਵਾਈ ਹੋ ਰਹੀ ਆ, ਨਾਲੇ ਤੁਹਾਡਾ ਬੱਚਾ ਮਾਰਦਾ।
ਜੇ ਅਸੀਂ ਕਹੀਏ ਕਿ ਐਸਡੀਐਮ ਜਾਂ ਡੀਸੀ ਨੇ ਆ ਕੇ ਕੋਈ ਸਵਾਰਨਾ, ਤਾਂ ਸਵਾਰਨਾ ਉਹਨਾਂ ਨੇ ਕੁਛ ਨਹੀਂ। ਤੁਸੀਂ ਆਪਣੇ ਤੌਰ ਤੇ ਨਿਸ਼ਾਨਦੇਹੀ ਕਰੋ ਆਪਣੇ ਇਲਾਕਿਆਂ ਦੀ, ਕਿਹੜਾ ਪੰਚ ਸਰਪੰਚ ਜਾਂ ਐਮਸੀ ਜਾਂ ਐਮਐਲਏ ਵੋਟਾਂ ਬਣਾ ਬਣਾ ਕੇ ਦਿੰਦਾ ਤੇ ਪ੍ਰਵਾਸੀਆਂ ਨੂੰ ਰੱਖਦਾ ਘਰਾਂ ਦੇ ਵਿੱਚ। ਉਹਨੂੰ ਆਪਣੇ ਤੌਰ ਤੇ ਕਹੋ ਜਿਹੜੇ ਕਲੋਨੀਆਂ ਬਣਾ ਬਣਾ ਕੇ ਦਿੰਦੇ ਆ, ਤੇ ਜੇ ਨਹੀਂ ਹਟਦੇ ਤਾਂ ਫਿਰ ਉਹਨਾਂ ਦੀ ਛਿੱਤਰ ਪਰੇਡ ਕਰੋ। ਕੋਈ ਨਹੀਂ, ਇੱਕ ਵਾਰੀ ਫਿਰ ਅੰਦਰ ਚਲ ਜਾਣਗੇ, ਕੋਈ ਫਰਕ ਨਹੀਂ ਪੈਣਾ। ਸਤਿ ਸ਼੍ਰੀ ਅਕਾਲ।
ਹਰ ਰੋਜ਼ ਵਾਰਦਾਤ ਹੋ ਰਹੀ ਹੈ। ਜਿਹੜੇ ਘਰ ਇੱਥੇ ਉਹਨਾਂ ਨੂੰ ਦਿੰਦੇ ਆ ਨਾ, ਉਹਨਾਂ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਸਮਝਾਓ, ਨਹੀਂ ਤਾਂ ਇਹ ਤੁਹਾਨੂੰ
ਮਸ਼ਹੂਰ ਆ ਤੇ ਹੁਣ ਵੀ ਹੁਣ ਵੀ ਅਸੀਂ ਇਹਨਾਂ ਨੂੰ ਕੱਢ ਕੇ ਰਾਜੀ ਆ।
ਅਸੀਂ ਪਿੰਡਾਂ ਵਿੱਚ ਸਾਂਭ ਲਾਂਗੇ। ਨਹੀਂ ਜਾਣੇ ਸ਼ਹਿਰਾਂ ਵਿੱਚ ਤੁਹਾਡਾ ਜ਼ਿਆਦਾ ਬੁਰਾ ਹਾਲ ਹੈ।
ਇਹ ਗੱਲ ਸਹੀ ਆ, ਇਹ ਸੱਚ ਆ ਗੱਲ ਇਹ।
ਤੇ ਜੇ ਤੁਸੀਂ ਨਾ ਸੰਭਲੇ, ਅੱਜ ਨਾ ਤੁਰੇ, ਤੁਹਾਡਾ ਜ਼ਿਆਦਾ ਬੁਰਾ ਹੋਣਾ ਸ਼ਹਿਰ ਵਾਲਿਆਂ ਦਾ, ਤੇ ਸ਼ਹਿਰ ਵਾਲੇ ਇਕੱਠੇ ਹੋ ਕੇ ਬੰਦੇ ਬਣ ਕੇ
ਪੰਜਾਬੀਆਂ ਦਾ ਪੂਰਾ ਵਰਲਡ ਡਰਦਾ ਤੇ ਭਈਏ ਨਹੀਂ ਡਰਦੇ।
ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਨਾਲ ਜਾਣ ਦੀ।
ਆਹ ਬੰਦੇ ਵੀ ਨਾਲ ਹੀ ਹੈ ਜੀ।
ਤੇ ਆਪਾਂ ਮੰਡੀ ਵਾਲੀ ਗੱਲ
ਜੇ ਜਾ ਕੇ ਦੇਖ ਲਓ, ਇੱਕ ਇੱਕ ਮਰਲਾ ਥਾਂ ਦਾ ਲੈ ਕੇ ਕਨਾਲ ਕਨਾਲ ਥਾਂ ਦੇ ਵਿੱਚ ਭਈਏ ਬੈਠੇ, ਕਨਾਲ ਕਨਾਲ ਥਾਂ ਦੇ ਵਿੱਚ ਜਿੰਨੀ ਚੋਰੀ ਆ, ਨਾਲ ਨਾਲ ਜਾ ਕੇ ਦੇਖ ਲਓ, ਕਨਾਲ ਦੋਨੋਂ ਕਨਾਲ ਦੇ ਵਿੱਚ ਭਈਏ ਬੈਠੇ ਆ ਨਜਾਇਜ਼ ਕਬਜ਼ੇ ਕਰਕੇ।
ਸੁੰਦਰ ਨਗਰ ਚ ਗਏ ਸੀ ਨਾ, ਅੱਜ ਵੀ ਹੋਇਆ ਕਾਂਡ
ਅਸੀਂ ਬਾਈਪਾਸ ਖਾਲੀ ਕਰਾਇਆ, ਹੁਣ ਸਾਰੇ ਖਾਲੀ ਕਰਾਵਾਂਗੇ।
ਮੰਡੀ ਵੀ ਖਾਲੀ ਕਰਾਓ।
ਇਹ ਵੀ ਖਾਲੀ ਕਰਾਵਾਂਗੇ ਸਾਰੀ ਅਸੀਂ।
ਜਿਹੜੇ ਬੰਦੇ ਨੂੰ ਜੇ ਸਪੋਰਟ ਇਹਨਾਂ ਦੀ ਕਰਦੀ ਉਹਨਾਂ ਦਾ ਅਸੀਂ ਵਿਰੋਧ ਕਰਾਂਗੇ ਠੋਕ ਕੇ ਪੂਰਾ।
ਖਾਲੀ ਕਰਾਓ, ਅਸੀਂ ਨਾਲ ਖੜੇ ਆ।
ਕੋਈ ਐਮਸੀ ਆ, ਕੋਈ ਵੀ ਬੰਦਾ, ਉਹਦਾ ਵਿਰੋਧ ਕਰਾਂਗੇ ਠੋਕ ਕੇ।
ਜਿਹੜਾ ਸਰਪੰਚ, ਪੰਚ, ਐਮਸੀ ਜਿਹੜਾ ਇਹਨਾਂ ਦੀ ਸਪੋਰਟ ਕਰਦਾ, ਉਹਨੂੰ ਢਾਓ ਫੜ ਕੇ, ਉਹਦੇ ਜੁੱਤੀ ਫੇਰੋ ਫੜ ਕੇ।
ਬਾਬਾ ਜੀ, ਬਾਬਾ ਜੀ, ਜਿਹੜੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਉਹ ਤੁਹਾਨੂੰ ਕਰਨਾ ਪੈ ਰਿਹਾ, ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਜੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ, ਇਹ ਬੰਦਾ ਪਹਿਲਾਂ ਵੀ ਸੱਤ ਸਾਲ ਅੰਦਰ ਰਹਿ ਕੇ ਆਇਆ।
ਸਰਕਾਰ ਫੇਲ ਆ, ਸਰਕਾਰ ਇੱਥੇ ਕਿਹੜੀ ਸਰਕਾਰ ਹੈ ਦੱਸੋ ਸਾਨੂੰ, ਕਿਹੜੀ ਸਰਕਾਰ ਆ? ਤੁਹਾਡਾ ਬੱਚਾ ਮਰ ਗਿਆ, ਸਰਕਾਰ ਦੱਸੋ ਕਿੱਥੇ ਆ?
ਲੋਕੀ ਕਹਿੰਦੇ ਜੀ ਮਾਨਯੋਗ ਅਦਾਲਤ, ਮਾਨਯੋਗ ਜੱਜ, ਕਾਹਦੇ ਮਾਨਯੋਗ ਆ ਜਿਨ੍ਹਾਂ ਨੇ ਇਹਨੂੰ ਪਹਿਲਾਂ ਛੱਡ ਦਿੱਤਾ? ਜੇ ਪਹਿਲਾਂ ਹੀ ਇਹਨੂੰ ਸੱਚਾਈ ਦੀ ਸਜ਼ਾ ਮਿਲੀ ਹੁੰਦੀ ਹੈ, ਬਾਹਰ ਕਿੱਦਾਂ ਆਉਂਦਾ ਏ?
ਬਾਬਾ ਜੀ, ਅੱਜ ਜਿਹੜੇ ਹੁਸ਼ਿਆਰਪੁਰ ਦੇ ਐਮਪੀ ਐਮਐਲਏ ਇੱਥੇ ਨਜ਼ਰ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਪਣੇ ਵੋਟ ਬੈਂਕ ਦਾ ਫਿਕਰ ਆ, ਹੋਰ ਕੋਈ ਨਹੀਂ।
ਤੁਸੀਂ ਸਰਕਾਰ ਦੀ ਗੱਲ ਕਰਦੇ ਹੋ ਨਾ, ਸਰਕਾਰ ਦੇ ਹਾਲਾਤ ਇਹ ਆ, ਤੁਸੀਂ ਐਮਪੀ ਐਮਐਲਏ ਦੀ ਜਿਹੜੀ ਗੱਲ ਕੀਤੀ ਆ, ਉਹਨਾਂ ਨੂੰ ਸਿਰਫ ਸਿਰਫ ਵੋਟ ਚਾਹੀਦੀ ਆ, ਉਹੀ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ, ਆਧਾਰ ਕਾਰਡ ਉਹੀ ਬਣਾਉਂਦੇ ਨੇ ਇਹਨਾਂ ਦੀਆਂ। ਸਾਡਾ ਇਹ ਆ, ਅਸੀਂ ਅੱਜ ਤੋਂ ਨੌਜਵਾਨ ਜਿੰਨੇ ਇੱਥੇ ਖੜੇ ਆ ਤੇ ਹਈਆ ਕਰ ਲਈਏ ਸਰਕਾਰ ਨੂੰ, ਅਸੀਂ ਕੱਲ ਤੱਕ ਦਾ ਟਾਈਮ ਦੇਈਏ, ਕੱਲ ਤੱਕ ਦਾ ਟਾਈਮ ਦੇਈਏ, ਅੱਜ ਹੀ ਡਾਂਗ ਚੱਕੀ ਤਾਂ ਉਹਨਾਂ ਦੁਆਲੇ ਹੋਈਏ ਅਸੀਂ। ਜੇ ਸਰਕਾਰ ਆਉਂਦੀ ਫਿਰ ਸਰਕਾਰ ਦਾ ਹਾਲ ਵੀ ਅਸੀਂ ਨੇਪਾਲ ਵਾਲਾ ਹੀ ਕਰਾਂਗੇ। ਹੁਣ ਨੇਪਾਲ ਵਾਲਾ ਕਰੀਏ। ਇਸ ਗੱਲ ਦਾ ਏਕਾ ਕਰ ਲਓ, ਚਾਹੇ ਇੱਥੇ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਇੱਥੇ ਇਹ ਸਾਡਾ ਕਲਚਰ ਸਾਂਝਾ ਆ। ਇਹ ਸਾਡੇ ਕਲਚਰ ਵਿੱਚ ਢੁਕਦੇ ਨਹੀਂ, ਇਹ ਸਾਰੇ ਕ੍ਰਿਮੀਨਲ ਆ। ਇਹਨਾਂ ਦਾ ਰਿਕਾਰਡ ਦੇਖੋ ਤੁਸੀਂ, ਸੱਤ ਸਾਲ ਉਹ ਪਹਿਲਾਂ ਜੇਲ੍ਹ ਕੱਟ ਕੇ ਆਇਆ, ਕ੍ਰਿਮੀਨਲ ਰਿਕਾਰਡ ਉਹਦਾ, ਫਿਰ ਉਹਨੂੰ ਰਿਹਾ ਕੀਤਾ, ਉੱਤੇ ਕੋਈ ਨਿਗਾਹ ਨਹੀਂ ਰੱਖੀ ਗਈ। ਜੇ ਇਹੀ ਕਤਲ ਕਿਸੇ ਸਿੱਖ ਨੇ ਕੀਤਾ ਹੁੰਦਾ ਤੇ ਹੁਣ ਨੂੰ ਇਨਕਾਊਂਟਰ ਹੋ ਗਿਆ ਹੋਣਾ ਸੀ। ਸਰਕਾਰ ਸਾਨੂੰ ਦੱਸੇ ਕਿ ਕਦੋਂ ਉਹਦਾ ਇਨਕਾਊਂਟਰ ਕਰਦੀ ਆ, ਫੇਰ ਕੋਈ ਵੀਡੀਓ ਨਹੀਂ ਬਣਦੀ। ਹੁਣ ਨੂੰ ਮਾਰਿਆ ਹੋਣਾ ਸੀ ਉਹਦਾ, ਜੇ ਉਹ ਹੱਥ ਨਾ ਆਉਂਦਾ ਤੇ ਸਿੱਖ ਦਾ ਕਿਸੇ ਨਾ ਕਿਸੇ ਦਾ ਪਰਿਵਾਰ ਸਾਰਾ ਥਾਣੇ 'ਚ ਰੱਖਿਆ ਹੋਣਾ ਸੀ।
ਇਹਦਾ ਕੱਲ੍ਹ ਹੀ ਐਨਕਾਊਂਟਰ ਚਾਹੀਦਾ ਹੈ।
ਨਹੀਂ ਸਰਕਾਰ ਦੱਸੇ ਸਾਨੂੰ, ਗੋਲੀਆਂ ਸਾਡੇ ਹੀ ਆ, ਸਾਡੇ ਗੋਲੀਆਂ ਸਾਡੇ ਵਾਸਤੇ ਹੀ ਆ।
ਇਹ ਗੋਲੀਆਂ ਸਾਡੇ ਸਿੱਖਾਂ ਲਈ ਬਣੀਆਂ, ਸਾਡੇ ਸਿੱਖਾਂ ਵਾਸਤੇ ਗੋਲੀਆਂ ਬਣੀਆਂ। ਸਾਡੇ ਲੋਕਾਂ ਦੇ ਮੁੰਡਿਆਂ ਦੇ ਲੱਤਾਂ 'ਤੇ ਗੋਲੀਆਂ ਮਾਰਦੇ ਆ, ਸਿੱਧੀਆਂ ਗੋਲੀਆਂ ਮਾਰਦੇ, ਇਹਨਾਂ ਦੇ ਮਾਰੋ ਗੋਲੀਆਂ।
ਆਓ ਨੌਜਵਾਨੋ, ਚੱਕੋ ਡਾਂਗ ਤੇ ਹੋਵੋ ਸਿੱਧੇ ਉਧਰ ਨੂੰ।
ਤੁਹਾਡਾ ਬੱਚਾ ਮਾਰਤਾ ਭੈਣ ਚੋ ਨੂੰ ਤੇ ਚੱਕ ਲਿਆ ਕੇ ਭਾਲਿਆ ਅੰਦਰ।
ਭਈਆ ਇੱਥੇ ਆਈ ਇੱਕ ਨਹੀਂ ਰਹਿਣ ਦੇਣਾ। ਜਿਹੜਾ ਕੋਈ ਸਰਕਾਰ ਨੇ ਜੋ ਪਰਚਾ ਕਰਨਾ ਕੋਈ ਕਰਨਾ ਕਰੇ, ਆਓ ਅਸੀਂ ਚੱਲੀਏ।
ਹੁਣ ਸਾਡੇ ਵਿੱਚ ਲਿਆ ਕੇ ਸੁੱਟੇ, ਅਸੀਂ ਦੱਸਦੇ ਕੀ ਕਰਨਾ ਉਹਦਾ।